ਗੱਲ ਮੈਂ ਰੋਪਚਾਰ ਦੇ ਬਾਜੀ ਅੰਦਰ ਜਾ ਹੀ ਨਿੰਦੇ ਕਹਿੰਦੇ ਨੀਚੇ ਬੈਜੋ ਜੀ ਇੱਥੇ ਬੈਜੋ ਜੀ 10 ਮਿੰਟ ਖੜ੍ਹਜੋ ਜੀ ਤੁਹਾਨੂੰ ਸੁਣਦਾ ਨਹੀਂ ਬਾਹਰ ਤੋਂ ਆਈਓ ਜੀ ਦੀ ਬਾਰ ਬਾਰ ਚੱਕਰ ਗੱਡੀ ਜਾਂਦੇ ਦੋਸਤੋ ਸ਼ਿਪਸਨਾਣਾ ਪ੍ਰਧਾਨ ਹੈ ਜੀ ਅਮਿਤੋੜਾ ਜੀ ਤੇ ਮੈਂ ਉਹ ਕੋ ਪੈਸੇ ਲੈਣ ਜਾਣਾ ਭਾਜੀ ਮੈਨੂੰ ਪੈਸੇ ਨਹੀਂ ਦਿੰਦਾ ਜੀ ਉਲਟਾ ਅੱਜ ਮੇਰੇ ਖਿਲਾਫ ਇਹਨੇ ਮੈਨੂੰ ਥਾਣੇ ਤੋਂ ਫੋਨ ਆਇਆ ਜੀ ਕਹਿੰਦੇ ਥਾਣੇ ਆਓ ਜੀ ਘਟਕਲਾ ਪਰਚਾ ਲਿਖਾ ਰਿਹਾ ਜੀ ਮੈਂ ਸਰ ਕਿਸ਼ਤੀ ਦਾ ਪਰਚਾ ਲਗਾ ਰਿਹਾ ਜੀ ਕਹਿੰਦੇ ਤੁਸੀਂ ਨਾ ਉਹਨਾਂ ਨੂੰ ਉਹਨਾਂ ਦਾ ਕੰਮ ਕੀਤਾ 20000 ਰੁਪਏ ਤੁਸੀਂ ਲੈ ਕੇ ਚਲ ਗਏ ਜੀ ਉਲਟਾ ਸਰ ਮੈਂ ਇਹਨਾਂ ਕੋ ਪੈਸੇ ਲੈਣੇ ਆ ਉਲਟਾ ਮੈਨੂੰ ਕਹਿ ਰਹੇ ਦਾ ਦੇਖਾ ਪਰਚਾ ਲਗਾ ਰਹੇ ਆ ਜੀ ਮੇਰਾ ਸਰ ਫਲੈਕਸ ਦਾ ਕੰਮ ਮੇਰੇ ਇਹਦੇ ਘਰੇ ਮੈਂ ਦੁਕਾਨ ਤੇ ਫਲੈਕਸਾਂ ਲਗਾਈਆਂ ਸਰ ਅਮਿਤ ਟੋਡੇ ਦੇ ਘਰੇ ਤੇ ਇਹਨੇ ਦੁਕਾਨ ਤੇ ਵੀ ਫਲੈਕਸਾਂ ਲਗਵਾਈਆਂ ਆਪਣੀਆਂ ਤੇ ਹੁਣ ਮੈਨੂੰ ਪੈਸੇ ਨਹੀਂ ਦੇ ਰਿਹਾ ਸਰ ਮੈਨੂੰ 4 ਮਹੀਨੇ ਤੋਂ ਘੜੀਸਾਂ ਖੜਾ ਰਿਹਾ ਮੇਰੇ ਜੀ ਬਹੁਤ ਜ਼ਿਆਦਾ ਜੀ ਭਾਜੀ ਸੇਰੇ ਆਜੀ ਸ਼ਾਮੀ ਆ ਜੀ ਸੇਰੇ ਆਜੀ ਸ਼ਾਮੀ ਆ ਜੀ ਕੱਲ ਆ ਜੀ ਪਰਸੋ ਆਈ ਮੰਗਲਵਾਰ ਆ ਜੀ ਬੁੱਧਵਾਰ ਆ ਹੀ ਕਰੀ ਜਾਂਦਾ ਤੇ ਕਦੇ ਕਹਿੰਦਾ ਮੈਨੂੰ ਠਾਕੁਰ ਜੀ ਨੂੰ ਸੌਣ ਲੱਗੇ ਮੈਨੂੰ ਪੈਸੇ ਦੇਣੇ ਆ ਤੇ ਮੈਨੂੰ ਪੈਸੇ ਦੇ ਨਹੀਂ ਰਿਹਾ ਭਾਜੀ ਆ ਕਦੀ ਕਦੀ ਕਰੀ ਕਿਸੇ ਕੁਸ ਮਾਲ ਨਾਲ ਕਰੀ ਕਿਸੇ ਇੱਕ ਨੰਬਰ ਝੂਠਾ ਬੰਦਾ ਭਾਜੀ ਆ शिवसेना अमित अरोड़ा ਵੱਲੋਂ ਗਨਮੈਨਦੀ ਆੜ ਵਿੱਚ ਗਰੀਬ ਲੋਕਾਂ ਨਾਲ ਕਰ ਰਿਹਾ ਧੱਕਾ। உதயਨਸ਼ ਸਿੰਘसेना ਲੀਡਰ ਅਮਿਤ अरोड़ा ਤੇ ਫਲੈਕਸ ਲਗਾਉਣ ਵਾਲੇ ਇੱਕ ਦੁਕਾਨਦਾਰ ਨੇ ਰੋਪ ਲਗਾਇਆ ਕਿ ਉਸਨੇ ਅਮਿਤ अरोड़ा ਤੋਂ ਪੈਸੇ ਲੈਣੇ ਹਨ ਪਰ ਉਲਟਾ ਅਮਿਤ अरोड़ा ਵੱਲੋਂ ਉਸ ਦੇ ਖਿਲਾਫ ਡਿਵੀਜ਼ਨ ਨੰਬਰ 7 ਦੇ ਵਿੱਚ ਪਰਚਾ ਦਰਜ ਕਰਵਾ ਦਿੱਤਾ ਗਿਆ। ਇਸ ਤੋਂ ਬਾਅਦ ਉਸਨੂੰ ਡਿਵੀਜ਼ਨ ਨੰਬਰ 7 ਦੇ ਵਿੱਚ ਬੁਲਾਇਆ ਗਿਆ। ਦੁਕਾਨਦਾਰ ਨੇ ਦੱਸਿਆ ਕਿ ਉਸ ਉੱਪਰ ਰੋਪ ਲਗਾਇਆ ਕਿ ਘਰ ਦੇ ਵਿੱਚ ਕੰਮ ਕਰਨ ਲਈ ਉਸਨੇ 20000 ਰੁਪਏ ਲੈਣੇ ਹਨ ਪਰ ਉਸਨੇ ਕੰਮ ਨਹੀਂ ਕੀਤਾ। ਦੁਕਾਨਦਾਰ ਨੇ ਦੱਸਿਆ ਕਿ ਉਸਨੇ ਉਸ ਦੇ ਘਰ ਤੇ ਦੁਕਾਨ ਦੇ ਵਿੱਚ ਫਲੈਕਸ ਦਾ ਕੀ ਤੇ ਪਰ ਜਦੋਂ ਉਸਨੇ ਅਮਿਤ ਰੋਤਾ ਪੈਸੇ ਮੰਗੇ ਉਹ ਲਾਰੇ ਲੱਪੇ ਲਗਾਏ ਜਾ ਰਹੇ ਬਾਕੀ ਤੁਸੀਂ ਸੁਣੋ ਇਸ ਦੌਰਾਨ ਉਸ ਬਾਕੀ ਤੁਸੀਂ ਵੀ ਜ਼ਰੂਰ ਇਸ ਦੌਰਾਨ ਦੁਕਾਨਦਾਰ ਵੱਲੋਂ ਹੋਰ ਕੀ-ਕੀ ਆ ਗਿਆ ਮੇਰਾ ਨਾਮ ਪਜੀਤ ਹੈਗਾ ਜੀ ਮੈਂ ਅਮਿਤ ਰੋਤਾ ਦਾ ਸਰਕ ਕੰਮ ਕੀਤਾ ਜੀ ਤੋ ਚਾਰ ਪੰਜ ਮਹੀਨੇ ਪਹਿਲਾਂ ਜੀ ਹਮ ਜੋ ਸਮਾਂ ਪਈ ਇੱਕ ਸ਼ਿਵਸਨਾਨਾ ਹੈਗਾ ਸ਼ਿਵਸਨਾਨਾ ਪ੍ਰਧਾਨ ਹੈ ਜੀ ਅਮਿਤ ਰੋਤਾ ਜੀ ਤੇ ਮੈਂ ਉਹ ਕੋ ਪੈਸੇ ਲੈਣ ਜਾਣਾਂ ਭਾਜੀ ਮੈਨੂੰ ਪੈਸੇ ਨਹੀਂ ਦਿੰਦਾ ਜੀ ਉਲਟਾ ਅੱਜ ਮੇਰੇ ਖਿਲਾਫ ਇਹਨੇ ਮੈਨੂੰ ਥਾਣੇ ਦਾ ਫੋਨ ਆਇਆ ਜੀ ਕਹਿੰਦੇ ਥਾਣੇ ਆਓ ਜੀ ਘਟਕਲਾ ਪਰਚਾ ਲਿਖਾ ਰਿਹਾ ਜੀ ਮੈਂ ਸਰ ਕਿਸ਼ਤੀ ਦਾ ਪਰਚਾ ਲਗਾ ਰਿਹਾ ਜੀ ਕਹਿੰਦੇ ਤੁਸੀਂ ਨਾ ਉਹਨਾਂ ਨੂੰ ਉਹਨਾਂ ਦਾ ਕੰਮ ਕੀਤਾ 20000 ਰੁਪਏ ਤੁਸੀਂ ਲੈ ਕੇ ਚਲ ਗਏ ਜੀ ਉਲਟਾ ਸਰ ਮੈਂ ਇਹਨਾਂ ਕੋਲ ਪੈਸੇ ਲੈਣੇ ਆ ਉਲਟਾ ਮੈਨੂੰ ਕਹਿ ਰਹੇ ਦਾ ਦੇਖਾ ਪਰਚਾ ਲਗਾ ਰਹੇ ਆ ਜੀ ਕਿਸੇ ਦਾ ਕੰਮ ਨਹੀਂ ਮੇਰਾ ਸਰ ਫਲੈਕਸ ਦਾ ਕੰਮ ਹੈ ਇਹਦੇ ਘਰੇ ਮੈਂ ਦੁਕਾਨ ਤੇ ਫਲੈਕਸਾਂ ਲਗਾਈਆਂ ਸਰ ਅਮਿਤ ਡੋਡੇ ਦੇ ਘਰੇ ਇਹਨੇ ਦੁਕਾਨ ਤੇ ਵੀ ਫਲੈਕਸਰ ਲਗਵਾਏ ਆ ਆਪਣੀਆਂ ਤੇ ਹੁਣ ਮੈਨੂੰ ਪੈਸੇ ਨਹੀਂ ਦੇ ਰਿਆ ਸਰ ਮੈਨੂੰ 4 ਮਹੀਨੇ ਤੋਂ ਕਰਜ਼ੇयां ਖੜਾ ਰਿਆ ਮੇਰੇ ਜੀ ਬਹੁਤ ਜ਼ਿਆਦਾ ਜੀ 4 ਮਹੀਨੇ ਤੱਕ ਤੁਸੀਂ ਲਗਾਤਾਰ ਜਾਂਦੇ ਕੈਮਰੇ ਨਾਲ ਲਗਾਤਾਰ ਜਾਂਦੇ ਜਦੋਂ ਉਹ 4 ਮਹੀਨੇ ਬਾਅਦ ਤੁਹਾਨੂੰ ਕੀ ਕਿਹਾ ਜਾਂਦਾ ਕਿ ਪੈਸੇ ਕਦੋਂ ਦਿੱਤੇ ਜਾਣਗੇ ਕਦੋਂ ਭਾਜੀ ਸੇਰੇ ਆਜੀ ਸ਼ਾਮੀ ਆਜੀ ਸੇਰੇ ਆਜੀ ਸ਼ਾਮੀ ਆਜੀ ਕੱਲ ਆਜੀ ਪਰਸੋਂ ਆਈ ਮੰਗਲਵਾਰ ਆਜੀ ਬੁੱਧਵਾਰ ਆਹੀ ਕਰੀ ਜਾਂਦਾ ਕਦੀ ਕਹਿੰਦਾ ਮੈਨੂੰ ਠਾਕੁਰ ਜੀ ਨੂੰ ਸੌਣ ਲੱਗੇ ਮੈਨੂੰ ਪੈਸੇ ਦੇਣੇ ਆ ਤੇ ਮੈਨੂੰ ਪੈਸੇ ਦੇ ਨਹੀਂ ਰਿਹਾ ਭਾਜੀ ਆ ਕਦੀ ਕਦੀ ਕਰੀ ਕਿਸੇ ਮਾਲ ਨਾਲ ਕਰੀ ਕਿਸੇ ਇੱਕ ਨੰਬਰ ਝ ਇਤੇ ਥਾਣੇ ਬੁਲਾਇਆ ਗਿਆ ਜੀ ਪੈਸੇ ਉਲਟਾ ਮੈਂ ਲੈਣੇ ਆਂ ਭਾਜੀ ਉੱਤਾ ਕਹਿੰਦਾ ਸੀ Hindu Hindu ਨਾਲ ਖੜਦੇ ਆ ਜੀ ਇਹ Hindu ਨਾਲ ਕੀ ਕਰਦੇ ਮੈਂ ਵੀ Hindu ਬੰਦਾ ਭਾਜੀ ਦੱਸੋ ਮੇਰੇ ਖਿਲਾਫ ਪਰਚਾ ਕਰਵਾਣਾ ਆ ਜੀ ਦੱਸੋ ਹੁਣ ਮੈਂ ਆਪਣੇ ਪੈਸੇ ਲੈਣੇ ਆ ਜੀ ਮੈਨੂੰ ਐਸਐਚਓ ਦੇ ਕਮਰੇ 'ਚ ਬੁਲਾਇਆ ਜਾ ਰਿਹਾ ਜੀ ਮੈਂ ਕਿਹਾ ਚਲੋ ਮਾ ਆ ਜਨਾ ਜੀ ਭਾਜੀ ਮੈਂ ਥਾਣੇ ਆ ਰਿਹਾ ਹਾਂ ਹਾਂਜੀ ਸਰ ਮੇਰਾ ਫੋਨ ਹੀ ਚੱਕਦਾ ਸੀ ਜੀ ਮਿਸਕੋਲਾ ਜਾਈ ਜਾਂਦੇ ਹੈਗੀ ਸਰ ਸਾਰਾ ਕੁਝ ਹੈਗਾ ਜੀ ਮੇਰੇ ਕੋਲ ਹਮਸਾ ਕੋਈ ਥਾਣੇ ਬੁਲਾਇਆ ਦੇਦਾ ਕੀ ਕਹਿੰਦੇ ਓ ਸਾ ਥਾਣੇ ਜੀ ਕਿੰਨੇ ਸਮੇਂ ਤੋਂ ਕਾਲ ਕਰਦੇ ਤੁਸੀਂ ਆ ਰਹੇ ਹੋ ਜਿੱਤ ਸਰ ਕਟੂ ਅੜੀ ਜੀ ਸਰ ਮੈਂ 4 ਮਹੀਨਿਆਂ ਤੋਂ ਲਗਾਤਾਰ ਇਹਨਾਂ ਨੂੰ ਫੋਨ ਕਰ ਰਹੇ ਹਾਂ ਬਸ ਸਵੇਰੇ ਸ਼ਾਮੀ ਆ ਜੀ ਮੰਗਲਵਾਰੀ ਸਵੇਰੇ ਆਈ ਵਾ ਇਹੀ ਕਰੀ ਜਾਂਦੇ ਆ ਜੀ ਤੇ ਤੁਸੀਂ ਇਹ ਦਫਤਰ ਕਿਤੇ ਤੁਹਾਡੇ ਨਾਲ ਗਨਮਨ ਨੇ ਕਿਤਰਾ ਸਲੂਕ ਕੀਤਾ ਸਰ ਪਹਿਲੇ ਤਾਂ ਗਨਮਨ ਕਹਿੰਦੇ ਤੁਸੀਂ ਬੈਠ ਜਾਓ ਕੋਈ ਨਹੀਂ ਅਮੀਰ ਭਾਜੀ ਆ ਰਹੇ ਆ ਆ ਰਹੇ ਆ ਅਮੀਰ ਭਾਜੀ ਆ ਰਹੇ ਖੜ੍ਹ ਜਾਓ 10 ਮਿੰਟ 15 ਮਿੰਟ ਖੜ੍ਹ ਜਾਓ ਸਰ ਇਹ 10 15 ਮਿੰਟ ਕਰਦੇ ਕਰਦੇ ਇਹਨਾਂ ਨੇ ਕਾਫੀ ਟਾਈਮ ਲਗਾਤਾ ਜੀ ਫੇਰ ਕਹਿੰਦੇ ਘਰੇ ਹੈਗੇ ਜੀ ਆ ਦੇ ਖਿਲਾਫ ਮੈਂ ਕਮਪਲੇਂਟ ਕੀਤੀ ਹੈ ਸਰ ਮੇਰੇ ਖਿਲਾਫ ਹੁਣੇ ਕੰਪਲੇਂਟ ਲਿਖਾਈ ਹੈ ਮੈਨੂੰ ਤਾਂ ਹੁਣੇ ਪਤਾ ਲੱਗਿਆ ਮੈਨੂੰ ਥਾਣੇ ਤੋਂ ਫੋਨ ਆਇਆ ਕਿ ਮੇਰੇ ਖਿਲਾਫ ਕੰਪਲੇਂਟ ਆ ਰਹੀ ਹੈ ਜੀ ਪਤਾ ਨਹੀਂ ਸਰ ਅੰਦਰ ਜਾਵਾਂਗੇ ਤਾਂ ਪਤਾ ਲੱਗੂ ਸਰ ਅੰਦਰ ਕੀ ਕੰਪਲੇਂਟ ਲਿਖਾਈ ਹੈ ਸੱਚਾ ਤੇ ਕਮਰੇਜਮਨ ਬੁਲਾਇਆ ਗਿਆ ਜੀ ਕੈਨੇਡਾ ਕਲਬ ਕੰਪਲੇਟ ਆਈਏ ਤੇ 20 ਹਰਾਮੀ ਡੋੜਾ ਜੀ ਲਖਾਤਾ ਸਗੋਂ ਉਲਟਾ ਸਗੋਂ ਮੈਂ ਪੈਸੇ ਲੈਣੇ ਮੇਰੇ ਖਿਲਾਫ ਹੀ ਕੰਪਲੇਟ ਲਿਖਾ ਰਿਹਾ ਦੋਸਤੋ ਬੰਦਾ ਜੀ ਮਤਲਬ Hindu ਲੀਡਰਾਂ ਦੇ ਘਰੇ ਕੰਮ ਕਰਨਾ ਹੁਣ ਮੁਨਾਸਿਬ ਨਹੀਂ ਹੈਗਾ ਕਿ ਬਿਲਕੁਲ ਨਹੀਂ ਹੈਗਾ ਭਾਜੀ ਬਿਲਕੁਲ ਹੀ ਝੂਠਾ ਵਸਾ ਜਾਂਦੇ ਪਾਜੀ ਦੇਖੋ ਹੁਣ ਦੇਖੋ ਮੈਂ ਭਾਜੀ ਕੰਮ ਕਰਾ ਦਾ ਬੰਦਾ ਜੀ ਠੀਕ ਹੈ ਆਪਣਾ ਕੰਮ ਛੱਡ ਕੇ ਭਾਜੀ ਮੈਂ ਥਾਣੇ ਦੇ ਚੱਕਰ ਘੱਟ ਰਹੇ ਹਾਂ ਜੀ ਉਲਟਾ ਮੈਂ ਪੈਸੇ ਲੈਣੇ ਆ 4 ਮਹੀਨਿਆਂ ਤੋਂ ਮੈਂ ਚੱਕਰ ਘੱਟ ਰਹੇ ਆ ਇਹਨਾਂ ਦੇ ਅੱਜ ਲੈ ਜੀ ਸਵੇਰੇ ਆ ਜੀ ਸ਼ਾਮ ਹੰਦੇ ਸੋ ਮੈਨੂੰ ਥਾਣੇ ਫਿਰ ਫੋਨ ਆਇਆ ਕਹਿੰਦੇ ਤੁਸੀਂ ਥਾਣੇ ਆਓ ਤੁਹਾਨੂੰ ਇੱਥੇ ਅਰਜ਼ੀ ਨੰਬਰ ਲਾਇਰ ਕੰਪਲੀਟ ਲਖਾਈ ਤੁਹਾਡੀ ਲੇਕਿਨ ਤੁਹਾਨੂੰ ਥਾਣੇ ਬੁਲਾਉਣ ਦਾ ਜ਼ਰੀਆ ਕੀ ਸੀਗਾ ਤੁਸੀਂ ਦੱਸਿਆ ਕੀ ਮੈਂ 10000 ਸਰ ਮੈਂ ਮੈਂ ਦੱਸਿਆ ਜੀ ਇਹਨਾਂ ਨੂੰ ਮੈਂ ਸਗੋਂ ਉਲਟਾ ਮੈਂ ਪੈਸੇ ਲੈਣੇ ਸਰ ਕਿਸ ਚੀਜ਼ ਦੇ ਤੁਸੀਂ ਕੰਪਲੀਟ ਲਖਾ ਰਹੇ ਹੋ ਕਹਿੰਦੇ ਤੁਸੀਂ ਥਾਣੇ ਆਓ ਤੁਹਾਨੂੰ ਥਾਣੇ ਦੱਤਿਆਂ ਜੀ ਕਿਉਂਕਿ ਮੈਂ ਥਾਣੇ ਆਇਆ ਆਂ ਬਾਜੀ ਤੇ ਸੱਚੇ ਹੋ ਤਾਂ ਹੀ ਥਾਣੇ ਆਏ ਹੋ ਸੋ ਸੱਚਾ ਤਾਂ ਹੀ ਕੱਲਾ ਆਇਆ ਸੋ ਥਾਣੇ ਨਹੀਂ ਮੈਂ ਵੀ ਸਰ ਕੋ ਬੰਦੇ ਲੈ ਕੇ ਜਾਂਦਾ ਮੈਂ ਕੱਲਾ ਹੀ ਆਇਆ ਜੀ ਕਿਉਂਕ ਕਿਸ ਤਰੀਕੇ ਮੈਨੂੰ ਡਰਦੇ ਨਹੀਂ ਬਾਜੀ ਮੈਂ ਕੱਲਾ ਆ ਗਿਆ ਤੇ ਬਟਰਬੋਲ ਲਖਾ ਰਹੇ ਮੇਰੇ ਖਿਲਾਫ ਜੀ ਹੁਣ ਕੀ ਲਖਾਈ ਅੰਦਰ ਜਾ ਕੇ ਪਤਾ ਲੱਗੂ ਬਾਜੀ ਕੀ ਲਖਾਏ ਨੇ ਜਿਹੜੇ ਗਨਮਾਂ ਰੂਪ ਛਾੜਦੇ ਨੇ ਹਾਂ ਗਨਮਾਂ ਰੂਪ ਛਾੜਦੇ ਬਾਜੀ ਅੰਦਰ ਜਾਈ ਨਿੰਦੇ ਕਹਿੰਦੇ نیچے ਬਹਿ ਜਾਓ ਜੀ ਇੱਥੇ ਬਹਿ ਜਾਓ ਜੀ 10 ਮਿੰਟ ਖੜ੍ਹ ਜਾਓ ਜੀ ਤਾਉ ਸੁਣਦਾ ਨਹੀਂ ਬਾਹਰ ਚੋ ਆਈਓ ਜੀ ਦੀ ਬਾਹਰ ਬਾਹ ਚੱਕਰ ਗੱਡੀ ਜਾਂਦੇ ਦੋਸੋ ਉਲਟਾ ਅੱਜ ਮੈਨੂੰ ਕਹਿੰਦੇ ਵੇ ਕਹਿੰਦੇ ਤੁਸੀਂ ਮੇਰੀ ਜਨਾਨੀ ਮੇਰੇ ਕੋਈ ਗਲਤ ਬੋਲਿਆ ਹੋਊਗਾ ਤਾਂ ਨਾਡੇ ਘਰ ਮ ਕੋ ਬਲੇ ਲਖਾਈ ਗਿਆ ਮੇਰੀ ਜਨਾਨੀ ਨਾਲ ਗੱਲ ਵੀ ਨਹੀਂ ਹੋਈ ਬਾਜੀ ਕੋਈ ਨਹੀਂ ਆ ਤਾਂ ਲਾਦੇ ਮੈਂ ਤਨਖੀਨ ਬਾਤ ਚਲਾਉਂਦੇ ਭਾਈ ਕੀ ਮਾਮਲਾ ਸੀਗਾ ਦੱਸ ਦੋਗੇ ਥੋੜਾ ਜਿਆਦਾ ਹਾਂਜੀ ਭਾਈ ਮਾਮਲਾ ਕੀ ਸੀਗਾ ਦੱਸਦੇ ਨਾ ਤੁਸੀਂ ਦੇਖ ਸਕਦੇ ਹੋ ਥੋੜਾ ਦੱਸੋ ਰੋੜਾ ਜੀ ਕੀ ਮਾਮਲਾ ਕੀ ਸੀਗਾ ਲੜਾਈ ਮਾਮਲਾ ਕੀ ਹੈ ਦੁਨੀਆ ਦੇ ਖਾਣੇ ਬੋਚੇ ਦੀ ਮਾਮਲਾ ਕੀ ਦੀਆ ਮਾਮਲਾ ਕੀ ਸੀਗਾ ਉਹ ਦੇਖ ਸਕਦੇ ਹੋ ਕਿ ਭਾਈ ਮਾਮਲਾ ਦੱਸੋਗੇ ਕੀ ਹੋਇਆ ਵਾਜ ਥਾਣੇ ਬੋਚੇ ਹੋ ਰੋੜਾ ਜੀ ਪਿੰਨ ਕੰਦਾ ਦੀ ਨਾਲ ਆਈਟੀ लेके ਜਾਈ ਜਾ ਰਹੇ ਉਹ ਵੀ ਦੇਖ ਸਕਦੇ ਹੋ ਕਿ ਅਮਿਤ ਅਰੋੜਾ ਹੋਇਆ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ ਕਿਉਂਕਿ ਸਵਾਲ ਕੀਤੇ ਜਾ ਰਹੇ ਮੀਡੀਆ ਤੋਂ ਲੇਕਿਨ ਸਵਾਲ ਦੇ ਜਵਾਬ ਦਿੱਤੇ ਵੀ ਨਹੀਂ ਇੱਥੋਂ ਦੀ ਫਰਾਰ ਹੋ ਗਿਆ